ਸਭ ਤੋਂ ਓਡੀ ਗੱਲ ਇਹ ਹੈ ਕਿ ਪੰਜਾਬ ਦੇ ਜਿਹੜੇ ਇਹ ਗ੍ਰਾਂਟਾਂ ਨਹੀਂ ਆ ਰਹੀਆਂ ਜਿਹੜੀਆਂ ਟੁੱਟੀਆਂ ਨੇ ਉਹਦੇ 'ਚ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਉੱਥੇ ਗੱਲ ਕਰਨੀ ਹੈ ਕਿ ਜੋ ਪੰਜਾਬ ਦਾ ਰਾਈਟ ਕੋਰ ਹੈ ਜੋ ਪੰਜਾਬ ਦੇ ਹੱਕ ਬਣਨ ਨੂੰ ਟੁੱਟਾ ਦੇ। ਤੇ ਜੇ ਡਸਟੋਰਪ ਪੀਰੀਅਤ ਦੇ ਫੇਸ ਤੋਂ ਕਾ ਦੇਖੋ ਪੰਜਾਬ ਦੇ ਵਿੱਚ ਯੂਥ ਨੂੰ ਜੇ ਕੰਮ ਮਿਲੇਗਾ ਨੂੰ ਡੋਖ ਰ ਗਿਆ ਬਲਿਕ ਉਹਨਾਂ ਨੂੰ ਇੰਡਸਟਰੀ ਚ ਜੇ ਆਪਾਂ ਜੋ ਪੈਕੇਜ ਦੇਣੀ ਆ ਜੋ ਗਵਰਨਮੈਂਟ ਉਹਤੇ ਹੈਲ ਸਟੇਟਸ ਵਿੱਚ ਤੇ ਉਹਦੇ ਨਾਲ ਜਵਾਨੀ ਵੀ بچےਗੀ ਨਸ਼ਾ ਵੀ ਖਤਮ ਹੋਏਗਾ ਗੈਂਗਿਸਮ ਵੀ ਖਤਮ ਹੋਏਗਾ ਲੋਕ ਆਪਣੇ ਕੰਮਾਂ ਕਾਰਾਂ ਤੇ ਲੱਗੋਗੇ quart by trig ਨੂੰ ਸ਼ੁਰੂ ਸਟਾਰਟ ਹੋ ਰਿਹਾ ਉਹਦੇ ਚ ਇਹ ਬਜਟ ਵੀ ਪੇਸ਼ ਹੋਣਾ ਔਰ ਜਿਹੜੀਆਂ ਹਿੰਦੁਸਤਾਨ ਦੀਆਂ ਜਿਹੜੀਆਂ ਵਾਖਵਾਖ ਮੰਗਾ ਨੇ ਉਹਨਾਂ ਤੇ ਗੱਲ ਖੁੱਲ ਕੇ ਹੋएगी ਸਭ ਤੋਂ ਵੱਡੀ ਗੱਲ ਇਹ ਹੈ ਅੱਜ ਤੱਕ ਪ੍ਰਧਾਨ ਮੰਤਰੀ ਤੇ ਜਾਣ ਇਹ ਜਿਹੜਾ ਐਚ ਆਰਡੀ ਮਿਨਿਸਟਰੀ ਆ ਉਹਨੇ ਜਿਹੜਾ ਪੇਪਰ ਲੀਕ ਤੇ ਨੀਟ ਦਾ ਜਿਹੜਾ ਪੇਪਰ ਲੀਕ ਹੋਇਆ ਉਹਦੇ ਤੇ ਇਹਨਾਂ ਨੇ ਗਵਰਨਮੈਂਟ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ ਕੋਈ ਦੱਸਿਆ ਨਹੀਂ ਔਰ ਸੁਪਰੀਮ ਕੋਰਟ ਨੇ ਕਿਹਾ ਕਿ ਇਹਦੇ ਨੂੰ ਬਾਅਦ ਲੈ ਕੇ आओ ਉਹਦੇ ਤੇ ਵੀ ਗੱਲ ਹੋਣੀ ਹੈ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਤੇ ਜਿਹੜੇ ਇਹ ਗਰਾਂਟਾ ਨਹੀਂ ਆ ਰਹੀਆਂ ਜਿਹੜੀਆਂ ਰੁਕੀਆਂ ਨੇ ਉਹਦੇ 'ਚ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਉੱਥੇ ਗੱਲ ਕਰਨੀ ਹੈ ਕਿ ਜੋ ਪੰਜਾਬ ਦਾ ਰਾਈਟ ਬੰਦ ਦਾ ਜੋ ਪੰਜਾਬ ਦੇ ਹੱਕ ਬੰਦ ਨੇ ਉਹਨਾਂ ਨੂੰ ਦਿੱਤਾ ਜਾਏ ਸਭ ਤੋਂ ਵੱਡੀ ਗੱਲ ਬਾਜੋਤ ਸਾਹਿਬ ਵੀ ਬੈਠੇ ਨੇ ਕਿ 50 ਕਿਲੋਮੀਟਰ ਤੱਕ ਬੀਐਸਐਫ ਜਿਹੜੀ ਆ ਉਹਦੇ ਕੋਲ ਕੰਟਰੋਲ ਹੈ ਇਹਦਾ ਮਤਲਬ ਕਿ ਡਿਸਟਰਬਡ ਏਰੀਆ ਉਹਨਾਂ ਨੇ ਡਿਕਲੇਅਰ ਕਰ ਦਿੱਤਾ ਤੇ ਜੇ ਡਿਸਟਰਬ ਏਰੀਆ ਡਿਕਲੇਅਰ ਕੀਤਾ ਵੇਖੋ ਪੰਜਾਬ ਦੇ ਵਿੱਚ ਉዱ ਹੋ ਤੁ ਨੂੰ ਜੇ ਕੰਮ ਮਿਲੇਗਾ ਉਹਨਾਂ ਨੂੰ ਨੌਕਰੀਆਂ ਮਿਲ ਗਈਆਂ ਉਹਨਾਂ ਨੂੰ ਇੰਡਸਟਰੀ ਚ ਜੇ ਆਪਾਂ ਪੈਕੇਜ ਦਿੱਨੇ ਆ ਜੋ ਗਵਰਨਮੈਂਟ ਉੱਥੇ ਹਲ ਸਟੇਟਸ ਵਿੱਚ ਤੇ ਉਹਦੇ ਨਾਲ ਜਵਾਨੀ ਵੀ ਬਚੇਗੀ ਨਸ਼ਾ ਵੀ ਖਤਮ ਹੋਏਗਾ ਗੈਂਗਿਸਮ ਵੀ ਖਤਮ ਹੋਏਗਾ ਲੋਕ ਆਪਣੇ ਕੰਮਕਾਰਾਂ ਤੇ ਲੱਗਣਗੇ ਤੇ ਪੰਜਾਬ ਜਿਹੜਾ ਉਹ ਤਰੱਕੀ ਦੀ ਰਾਹ ਤੇ ਚੱਲੇਗਾ ਜਿਹੜੀ ਇੱਕ ਗੱਲ ਕਰਨੀ ਕਿ ਪਾਕਿਸਤਾਨ ਦੇ ਬਾਰਡਰ ਤੇ ਬੈਠੀ ਹੈ ਜੇ कांडਲਾ ਪੋਰਟ ਜਾਂ ਹੋਰ ਨਾ ਪੋਰਟਾਂ ਦੇ ਰਾਹੀਂ ਆਪਾਂ ਪਾਕਿਸਤਾਨ ਨੂੰ ਵਪਾਰ ਕਰਦੇ ਹਾਂ ਇਹ ਕੋਈ ਬੜੀ ਵੱਡੀ ਗੱਲ ਹੈ ਸਾਰੀਆਂ ਪਾਰਟੀ ਨੂੰ ਇਕੱਠੇ ਹੋ ਕੇ ਇੱਕ ਆਵਾਜ਼ ਚੁਕਣੀ ਪੈਣੀ ਹੈ ਕਿ ਜਿਹੜਾ ਵਪਾਰ ਆ ਉਹ ਵਾਗਾ ਖਰਤਾਰਪੁਰ ਸਾਹਿਬ ਦਾ ਕੋਰੀਡੋਰ ਖੁੱਲ ਗਿਆ ਇਹ ਇੱਥੇ ਵੀ ਚੱਲ ਸਕਦਾ ਸਿੱਧੀ ਲਾਹੌਰ ਤੱਕ ਇਧਰੋਂ ਵੀ ਨਿਕਲ ਜਾਂਦੇ ਤੇ ਹੁਸੈਨੀ ਵਾਲਾ ਇਹ ਤਿੰਨ ਥਾਵਾਂ ਤੋਂ ਪਾਰ ਜਿਹੜਾ ਚਲਾਉਣਾ ਚਾਹੀਦਾ ਪੰਜਾਬ ਦੀ ਇਕਨੋਮੀ ਜੇ ਸਟਰੋਂਗ ਹੋਏਗੀ ਉਹਦੇ ਕਰਾਂਗੇ ਨਾਲ ਦੀ ਨਾਲ ਹੀ ਆਪਾਂ ਸਾਰੇ ਬੈਠੇ ਆਂ ਬڑے بڑے بڑے ਲੈਕਚਰ ਆ ਰਹੇ ਨੇ ਕਿ ਪੰਜਾਬ ਚ ਬਿਜਲੀ ਦਾ ਕੋਈ ਕੱਟ ਨਹੀਂ ਲੱਗਦਾ ਬਾਰਡਰ ਦੇ ਉੱਤੇ ਹਮੇਸ਼ਾ ਹੀ ਡੇ ਟਾਈਮ ਤੇ ਜਿਹੜੇ ਬਾਰਡਰ ਦੇ 6 ਕਿਲੋਮੀਟਰ ਦੇ ਵਿੱਚ ਦੇਣ ਵਾਲੇ ਬਿਜਲੀ ਮਿਲਦੀ ਉਹਨਾਂ ਨੂੰ 4 ਵਜੇ ਰਾਤ ਨੂੰ ਸਟਾਰਟ ਕਰਦੇ ਨੇ ਤੇ ਸਵੇਰੇ 9 ਵਜੇ ਤੱਕ ਪਹਿਲੀ ਗੱਲ ਕਿ 6 ਵਜੇ ਤੇ ਉਹਨਾਂ ਨੂੰ ਪਰਮਿਟ ਮਿਲਦਾ ਅੰਦਰ ਜਾਣ ਦਾ ਤੇ ਇਹਦੇ ਚ ਕਿਸਾਨਾਂ ਦੀ ਬੜੀ ਵੱਡੀ ਗੱਲ ਤੁਸੀਂ ਆਪ ਵੀ ਵੇਖੋ ਸ਼ਹਿਰਾਂ ਦੇ ਵਿੱਚ ਕਿੰਨੇ ਕੱਟ ਲੱਗ ਰਹੇ ਨੇ ਪਹਿਲਾਂ 24 ਘੰਟੇ ਜਿਹੜੀ ਬਿਜਲੀ ਹੁੰਦੀ ਉਹਦੇ ਤੇ ਕੱਟ ਨਹੀਂ ਲੱਗਦੇ ਹੁਣ ਉਹਦੇ ਤੇ ਵੀ ਲੱਗਣ ਲੱਗ ਪਏ ਨੇ ਇਹ ਇਹ ਤੇ ਪੰਜਾਬ ਦੀ ਗੱਲ ਨਾਲ ਪਰ ਜਿਹੜੀ ਗਵਰਨਮੈਂਟ ਆਫ ਇੰਡੀਆ ਨਾਲ ਗੱਲ ਕਰਨ ਉਹ ਰਿਹਾ ਜਿਵੇਂ ਸਾਡਾ ਬਟਾਲਾ ਹੀ ਆ ਇਹ ਇਹ ਸਮਾਰਟ ਸਿਟੀ ਚ ਕਿਉਂ ਨਹੀਂ ਆਇਆ ਪਠਾਨਕੋਟ ਕਿਉਂ ਨਹੀਂ ਆਇਆ ਇਹ ਚੀਜ਼ਾਂ ਮੈਂ ਸਵਾਲ ਵੀ ਪਾਏ ਨੂੰ ਉਹਨਾਂ ਨੂੰ ਕਰਾਂਗੇ ਤੇ ਇਹ ਜਿਹੜੀਆਂ ਕਾਫੀ ਚੀਜ਼ਾਂ ਜਿਹੜੀਆਂ ਨੇ ਇਹ ਗਵਰਨਮੈਂਟ ਆਫ ਇੰਡੀਆ ਦੇ ਨਾਲ ਕਿਉਂਕਿ ਬੀਕੋ ਪੰਜਾਬ ਗਵਰਨਮੈਂਟ ਨੇ ਤੇ ਹੱਥ ਇੱਕ ਕਿਸੂੰ ਦੇ ਖੜੇ ਹੀ ਕੀਤੇ ਨੇ ਔਰ ਮੇਨਾਂ ਢਾਈਆਂ ਸਾਲਾਂ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਇਹਨਾਂ ਦਾ ਡਵੈਲਪਮੈਂਟ ਦਾ ਕੋਈ ਕੰਮ ਨਹੀਂ ਚੱਲਣ ਦੇ ਆ ਇਹ ਜਿਹੜੇ ਕੋਈ ਪੈਸੇ ਰੁਕੇ ਨੇ ਉਹਨਾਂ 'ਚ ਅਸੀਂ ਵੀ ਜਾ ਕੇ ਕਰਨਾ ਪਰ ਚੀ ਮਿਨਿਸਟਰੀ ਇਹਦਾ ਇੰਟੈਲੀਜੈਂਟ ਬਣ ਗਿਆ ਉਹਨੂੰ ਉਹਨੂੰ ਇੱਕ ਇੱਕ ਜਿਹੜੀ ਐ ਮੈਂਟਮੈਂਟ ਦੀ ਖਬਰ ਰਿਆ ਪਰ ਉਹਨੂੰ ਇਹ ਖਬਰਾਂ ਨਹੀਂ ਗਿਆ ਕਿ ਪੰਜਾਬ ਦੇ ਵਿੱਚ ਨਸ਼ਾ ਕਿਵੇਂ ਵਿਕ ਰਿਹਾ ਪੰਜਾਬ ਦੀ ਨੌਜਵਾਨੀ ਬਰਬਾਦ ਹੋ ਰਹੀ ਆ ਪਿਛਲੇ 14 ਦਿਨ ਇੱਕ ਮਹੀਨੇ 'ਚ ਕਿੰਨੇ ਮੁੰਡੇ ਨਸ਼ੇ ਦੀ ਓਵਰਡੋਜ਼ ਨਾਲ ਮਰ ਗਏ ਔਰ ਨਸ਼ਾ ਜਿਹੜਾ ਪਿੰਡਾਂ ਦੇ ਵਿੱਚ ਕਿਸੇ ਨਾਲ ਗੱਲ ਕਰੋ ਤੁਸੀਂ ਤੁਸੀਂ ਆਪ ਵੇਖ ਲਓ ਕਿ ਜੋ ਕੋਈ ਪੰਜਾਬ ਦੇ ਵਿੱਚ ਨਸ਼ੇ ਦੀ ਬੁਰੀ ਹਾਲਾਤ ਹੈ ਉਹਦੇ ਤੇ ਕੋਈ ਕੰਟਰੋਲ ਨਹੀਂ ਪੁਲਿਸ ਸਟੇਸ਼ਨਾਂ ਦੇ ਵਿੱਚ ਦੋ ਜਿਹੜੇ ਕਾਂਸਟੇਬਲ ਜਾਂ ਪੁਲਿਸ ਚੌਕ 'ਚ ਦੋ ਤੋਂ ਵੱਧ ਉਹਨਾਂ ਦੀ ਕਿਤੇ ਨਹੀਂ ਪਰ ਪੁਲਿਸ ਵੀ ਕਰੇ ਜੇ ਫੋਰਸ ਹੀ ਹੈ ਨਹੀਂ ਤੇ ਉਹ ਜਾ ਕੇ ਕੀ ਕਰਾਂਗੇ ਆਪਾਂ ਇਹ ਸਾਰੀਆਂ ਚੀਜ਼ਾਂ ਤੋਂ ਚੁੱਕਾਂਗੇ ਔਰ ਖਾਸ ਕਰਕੇ ਆਪਣੇ ਬਾਰਡਰ ਏਰੀਆ ਦੀ ਪੂਰਾ ਪੂਰਾ ਪੰਜਾਬ ਦਾ ਜਿਹੜਾ ਬਾਰਡਰ ਹੈ ਆ ਅਸੀਂ ਜਿਹਨੇ ਮਿਲਿਆ ਜਿਹੜੇ ਬਾਰਡਰ ਤੇ ਉਹਨੇ ਇੱਕ ਫਿਰੋਜ਼ਪੁਰ ਵਾਲੇ ਨੇ ਗੁਬਾਇਆ ਸਾਹਿਬ ਤੇ ਔਜਲਾ ਸਾਹਿਬ ਤੇ ਮੈਂ ਅਸੀਂ ਤਿੰਨਾਂ ਨੇ ਜਾ ਕੇ ਪ੍ਰਧਾਨ ਮੰਤਰੀ ਨੂੰ ਵੀ ਮਿਲਣਾ ਕਿ ਸਾਨੂੰ ਸਪੈਸ਼ਲ ਪੈਕੇਜ ਦਿੱਤਾ ਜਾਵੇ ਤਾਂ ਕਿ ਜਿਹੜੀ ਪਾਕਿਸਤਾਨੀ ਹਰਕਤਾਂ ਨੇ ਉਹਨਾਂ ਨੂੰ ਰੋਕਣ ਲਈ ਪੰਜਾਬ ਦੇ ਵਿੱਚ ਨੌਜਵਾਨੀ ਨੂੰ ਪਹੁੰਚਾਉਣ ਲਈ ਇੰਡਸਟਰੀਲਾਈਜ਼ ਕੀਤਾ ਜਾਵੇ ਬਕੌੜਾ ਪਤਨ ਦਾ ਪੁਲ ਦਾ ਕਾਲੀ ਮੇਰੀ ਗੱਲ ਹੋਈ ਸੀ ਉੱਥੇ ਥੋੜੀ ਜੀ ਉਹਦੀ ਚੱਲ ਰਹੀ ਹੈ ਕਿ ਜ਼ਮੀਨ ਦੀ ਐਕੁਇਜ਼ੀਸ਼ਨ ਦੀ ਉਹ ਪੰਜਾਬ ਸਰਕਾਰ ਨੇ ਇਹ ਕਰਨੀ ਹੈ 8 ਕਰੋੜ ਉਹਨਾਂ ਨੂੰ ਮੇਰੇ ਖਿਆਲੋਂ ਨੇ ਕੀਤੀ ਆ ਉਹ ਕੋਈ 16 ਕਰੋੜ ਤੇ 18 ਕਿੱਲਾਂ ਦਾ ਬਣਦਾ ਤੇ ਉਹ ਜਦੋਂ ਪੰਜਾਬ ਗਵਰਨਮੈਂਟ ਨੇ ਕੀਤੀ ਗਵਰਨਮੈਂਟ ਆਫ ਇੰਡੀਆ ਦੇ ਉੱਤੇ ਪ੍ਰੈਸ਼ਰ ਪਾ ਕੇ ਉਹ ਪੁਲ ਜਿਹੜਾ ਬਣਾਵਾਲਾ ਹੈ ਜੀ ਇਹ ਤੇ ਕੋਈ ਪਾਰਲੀਮੈਂਟ ਦਾ ਮੈਂਬਰ ਕੋਈ ਵੀ ਆਪਣੀ ਮੰਗ ਰੱਖ ਸਕਦਾ ਔਰ ਬਿਠਣਾ ਚਾਹੀਦਾ ਗਵਰਨਮੈਂਟ ਨੂੰ ਤੇ ਕੀ ਦੇਖਣਾ ਉਹ ਗਵਰਨਮੈਂਟ ਸਪੀਕਰਸ ਆਫ ਦੇਖਣਗੇ